ਜਗਰਾਉਂ ਇਲਾਕੇ ਦੇ ਪਿੰਡਾਂ ਦੇ ਵਿਕਾਸ ਦੇ ਲਈ ਪੰਜਾਬ ਸਰਕਾਰ ਪੂਰੀ ਤਰ੍ਹਾਂ ਪੱਬਾਂ ਭਾਰ ਹੈ। ਇਸੇ ਲੜੀ ਤਹਿਤ ਹਲਕਾ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂੰਕੇ ਦੇ ਵੱਲੋਂ ਅਗਵਾੜ ਲੋਪੋ ਦੇ ਅੰਬੇਡਕਰ ਭਵਨ ਵਿੱਚ ਇਕਹੱਤਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਪੰਜ ਕਰੋੜ ਉਨਾਸੀ ਲੱਖ ਰੁਪਏ ਦੇ ਚੈੱਕ ਵੰਡੇ। ਇਸ ਮੌਕੇ ਜਿੱਥੇ ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਨੇ ਹਲਕਾ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂੰਕੇ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਨੇ ਪੰਜਾਬ ਸਰਕਾਰ ਦਾ ਵੀ ਧੰਨਵਾਦ ਕੀਤਾ ਤੇ ਕਿਹਾ ਕਿ ਸਾਡੇ ਪਿੰਡਾਂ ਦੇ ਵਿੱਚ ਇਹਨਾਂ ਪੈਸਿਆਂ ਦੇ ਨਾਲ ਲੋਕਾਂ ਨੂੰ ਬਣਦੀਆਂ ਸਹੂਲਤਾਂ ਦਿੱਤੀਆਂ ਜਾ ਸਕਣਗੀਆਂ। ਇਸ ਮੌਕੇ ਹਲਕਾ ਵਿਧਾਇਕਾ ਬੀਬੀ ਮਾਣੂੰਕੇ ਨੇ ਕਿਹਾ ਕਿ ਉਹਨਾਂ ਨੇ ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ ਦੇ ਸਰਪੰਚਾਂ ਨੂੰ ਕਹਿ ਦਿੱਤਾ ਕਿ ਜਿੰਨੀ ਜਲਦੀ ਉਹ ਇਸ ਪੈਸੇ ਨੂੰ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੇ ਲਈ ਖਰਚ ਕਰ ਦੇਣਗੇ, ਓਨੀ ਜਲਦੀ ਉਹਨਾਂ ਨੂੰ ਹੋਰ ਪੈਸੇ ਸਰਕਾਰ ਦੇ ਵੱਲੋਂ ਮਿਲ ਜਾਣਗੇ।
ਪਹਿਲਾਂ ਸਭ ਤੋਂ ਪਹਿਲਾਂ ਧੰਨਵਾਦ ਕਰਾਂਗੇ ਤਾਂ ਤੇ ਧੰਨਵਾਦ ਇਸ ਚੀਜ਼ ਦਾ ਜੀ ਕਿ ਅੱਜ ਜਿਹੜਾ ਇੱਥੇ ਚੈੱਕ ਵੰਡਣ ਦਾ ਸਮਾਰੋਹ ਹੋਇਆ, ਉਹ ਸਾਰੇ ਪੰਚ ਸਰਪੰਚ ਪਿੰਡਾਂ ਦੇ ਸਾਰੇ ਪਹੁੰਚੇ ਆ ਇੱਥੇ ਤੇ ਸਾਨੂੰ ਅੱਜ ਬਹੁਤ ਵੱਡੇ ਗੱਫੇ ਮਿਲ ਰਹੇ ਆ। ਮੈਂ ਕਮਾਲਪੁਰਾ ਪਿੰਡ ਤੋਂ ਪੰਚ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡਾ ਜਿਹੜਾ ਸਭ ਤੋਂ ਵੱਡਾ ਸਾਨੂੰ ਵਧੀਆ ਲੱਗਿਆ ਕਿ ਇਹ ਲਾਓ ਤੇ ਅਗਲੇ ਹੋਰ ਲੈ ਜਾਓ। ਇਹ ਚੀਜ਼ਾਂ ਦਾ ਅੱਜ ਬਹੁਤ ਵੱਡਾ ਸਾਨੂੰ ਪ੍ਰਾਊਡ ਹੋ ਰਿਹਾ ਵਾ।
ਮਤਲਬ ਲੋੜ ਸੀਗੀ ਪਿੰਡਾਂ ਦੇ ਵਿੱਚ ਇਹਨਾਂ ਪੈਸਿਆਂ ਦੀ?
ਬਹੁਤ ਲੋੜ ਬਹੁਤ ਸੀਗੀ, ਲੋੜ ਬਹੁਤ ਸੀ। ਲਾਵਾਂਗੇ ਵੀ ਤੇ ਦਿਨਾਂ ਦੇ ਵਿੱਚ ਕੰਮ ਕਰਕੇ ਵੀ ਦਿਖਾਵਾਂਗੇ ਸਾਰੇ ਇਲਾਕੇ 'ਚ ਵੀ। ਜਿਵੇਂ ਪਿੰਡ ਦੇ ਵਿੱਚ ਤਾਂ ਖਾਸ ਸਾਡੀ ਡਿਊਟੀ ਆ, ਅਸੀਂ ਨਾਲ ਦੇ ਪਿੰਡਾਂ ਵਾਲੇ ਬੰਦਿਆਂ ਨੂੰ ਵੀ ਸੰਬੋਧਨ ਕਰਾਂਗੇ ਬਈ ਹੁਣ ਕੋਈ ਕਮੀ ਨਹੀਂ ਕਿਸੇ ਗੱਲ ਦੀ ਪੈਸੇ ਧੇਲੇ ਦੀ, ਤੇ ਪੈਸੇ ਆਉਂਦੇ ਰਹਿਣਗੇ, ਲਾਈ ਚੱਲੋ ਤੇ ਹੋਰ ਲਈ ਚੱਲੋ ਜੀ। ਇੰਨੇ ਕਹਿੰਦੇ ਹੋਏ ਭੈਣ ਸਰਬਜੀਤ ਕੌਰ ਮਾਣੂੰਕੇ ਬਹੁਤ ਬਹੁਤ ਧੰਨਵਾਦ।
ਸਰ, ਮੈਂ ਸਰਪ ਮੈਂ ਮੀਰਪੁਰ ਦੀ ਸਰਪੰਚ ਹਾਂ ਅਤੇ ਅਸੀਂ ਸਰਬਜੀਤ ਕੌਰ ਮੈਡਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸੀ ਐਮ ਸਾਹਿਬ ਦਾ ਵੀ ਕਿ ਸਾਨੂੰ ਇਹਨਾਂ ਨੇ ਅੱਜ ਗ੍ਰਾਂਟ ਦਿੱਤੀ ਹੈ ਅਤੇ ਅਸੀਂ ਆਪਦੇ ਪਿੰਡ ਦਾ ਵਿਕਾਸ ਕਰਾਂਗੇ ਅਤੇ ਸਾਰੀ ਗ੍ਰਾਂਟ ਜਲਦੀ ਤੋਂ ਜਲਦੀ ਖਤਮ ਕਰਕੇ ਅਗਲੀ ਗ੍ਰਾਂਟ ਲਵਾਂਗੇ। ਬਹੁਤ ਬਹੁਤ ਧੰਨਵਾਦ ਜੀ, thank you.
Sarpanch ਸਾਹਿਬ, ਅੱਜ ਚੈੱਕ ਮਿਲਿਆ, ਕਿਵੇਂ ਧੰਨਵਾਦ ਕਰਦੇ ਹੋ?
ਮੈਂ ਤਾਂ ਜੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਪੰਜਾਬ ਸਰਕਾਰ ਦਾ, ਸਾਡੇ ਐਮ ਐਲ ਏ ਸਾਹਿਬ ਸਰਬਜੀਤ ਕੌਰ ਮਾਣੂੰਕੇ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਦੋਂ ਦੇ ਅਸੀਂ ਸਰਪੰਚ ਬਣੇ ਆ ਜੀ, ਸਾਥੋਂ ਪੈਸੇ ਮੁਕੋਏ ਨਹੀਂ ਜਾਂਦੇ, ਪਹਿਲਾਂ ਖਾਤਿਆਂ 'ਚ ਆ ਜਾਂਦੇ ਆ। ਅੱਜ ਫਿਰ ਬਲਾਕ ਸੰਮਤੀ ਜਿਹੜੇ ਚੈੱਕ ਵੰਡੇ ਆ ਅਤੇ ਹੁਣ ਅੱਗੇ ਸਾਨੂੰ ਰੰਗਲੇ ਪੰਜਾਬ ਦੇ ਗਾਂਹ ਪੈਸੇ ਮਿਲਣਗੇ। ਅਸੀਂ ਆਪਦੇ ਤੌਰ 'ਤੇ ਜਿੰਨੇ ਵੀ ਸਾਡੇ ਪਿੰਡ ਲਈ ਕੰਮ ਹੁੰਦੇ ਆ, ਅਸੀਂ ਪਹਿਲ ਦੇ ਆਧਾਰ 'ਤੇ ਇਹਨਾਂ ਨੂੰ ਦੱਸਦੇ ਹਾਂ ਅਤੇ ਸਾਡੇ ਕੰਮ ਆ ਜਿਹੜੇ ਪਹਿਲ ਦੇ ਆਧਾਰ 'ਤੇ ਹੁੰਦੇ ਆ ਜੀ।
ਤੇ ਇਹਨਾਂ ਪੈਸਿਆਂ ਦੀ ਕਿੰਨੀ ਕੁ ਲੋੜ ਸੀ ਪਿੰਡ ਦੇ ਵਿੱਚ ਵਿਕਾਸ ਕਰਨ ਲਈ?
ਇਹ ਨਾ ਜੀ ਜਿਹੜੇ ਖੁੱਲ੍ਹੇ ਪੈਸੇ ਆ, ਇਹਨਾਂ ਲਈ ਤਾਂ ਮੈਂ ਕਹਿੰਦਾ ਹਮੇਸ਼ਾ ਲੋੜ ਰਹਿੰਦੀ ਹੋਈ ਆ। ਇਹ ਸਰਪੰਚਾਂ ਨੂੰ ਪਤਾ ਵਾ, ਕਿਉਂਕਿ ਜਿਹੜੇ ਪੰਦਰ੍ਹਵੇਂ ਦੇ ਆ ਉਹਨਾਂ ਦੇ ਉਹ ਮਿੱਥੀਆਂ ਹੁੰਦੀਆਂ ਚੀਜ਼ਾਂ ਵੀ ਇੱਥੇ ਹੀ ਲੱਗਣੇ ਆ। ਇਹ ਖੁੱਲ੍ਹੇ ਪੈਸੇ ਆਪਾਂ ਕਿਤੇ ਵੀ ਵਰਤ ਸਕਦੇ ਹਾਂ। ਜਿਹੜੇ ਜਿਹੜੀਆਂ ਚੀਜ਼ਾਂ ਨੂੰ ਪੈਸੇ ਨਹੀਂ ਆਉਂਦੇ, ਕਿਤੇ ਵੀ ਇਹ ਵਰਤ ਸਕਦੇ ਆ। ਇਹ ਤਾਂ ਬਹੁਤ ਜ਼ਿਆਦਾ ਇਹ ਪੈਸਿਆਂ ਦੀ ਲੋੜ ਸੀਗੀ ਜੀ, ਬਹੁਤ ਜ਼ਿਆਦਾ ਸਹੂਲਤ ਮਿਲੂ, ਕਿਤੇ ਵੀ ਇਹ ਵਰਤ ਸਕਦੇ ਆ।
ਮਤਲਬ ਇਹਨਾਂ ਨਾਲ ਬੜੀ ਸਹੂਲਤ ਮਿਲੂਗੀ।
ਬਸ ਅਸੀਂ ਸਰਕਾਰ ਦਾ ਧੰਨਵਾਦ ਕਰਦੇ ਹਾਂ ਜੀ ਵੀ ਪਿੰਡ ਦੇ ਵਿੱਚ ਵਧੀਆ ਵਿਕਾਸ ਕਰ ਰਹੇ ਆ। ਮੈਡਮ ਸਰਬਜੀਤ ਕੌਰ ਮਾਣੂੰਕੇ ਜਿਹੜੇ ਦਿਨ ਪਰ ਰਾਤ ਮਿਹਨਤ ਕਰਕੇ ਸਾਡੇ ਹਲਕੇ ਦੇ ਲਈ ਵੱਡੀਆਂ ਗ੍ਰਾਂਟਾਂ ਲਿਆ ਰਹੇ ਆ। ਹੁਣ ਇਹਨਾਂ ਨੇ ਇੱਕ ਵਾਅਦਾ ਕੀਤਾ ਵੀ ਜਿਹੜਾ ਜਿੰਨੀ ਜਲਦੀ ਗ੍ਰਾਂਟ ਖਤਮ ਕਰੂਗਾ, ਉਨੀ ਜਲਦੀ ਆਪਦਾ ਚੈੱਕ ਫੇਰ ਲੈ ਜਾਵੇ। ਕਿਉਂ ਅ, ਸਰਕਾਰ ਕੋਲੇ ਪੈਸੇ ਦੀ ਕੋਈ ਕਮੀ ਨਹੀਂ, ਜਿੰਨਾ ਖਰਚੋਗੇ ਉਨਾ ਹੋਰ ਲੈ ਜਾਓ। ਪਰ ਜਿਹੜੇ ਗਿਆਰਾਂ ਸਰਪੰਚ ਰਹਿ ਗਏ ਵਾਂਝੇ ਟਿਕ- ਚੈੱਕਾਂ ਨੂੰ, ਉਹਨਾਂ ਦੇ ਅਮਾਉਂਟ ਅਕਾਊਂਟ ਦੇ ਵਿੱਚ ਹਜੇ ਪੇਮੈਂਟ ਪਈ ਆ, ਉਹ ਖਰਚ ਕਰਨਗੇ ਆਪ ਜੋ ਵੀ ਅਕਾਊਂਟ ਦੇ ਵਿੱਚੋਂ ਨਵੇਂ ਚੈੱਕ ਲੈ ਜਾਣ।
ਹੁਣ ਤੁਹਾਡੇ ਤੇ ਆ ਸਰਪੰਚਾਂ ਤੇ ਵੀ ਕਿੰਨੀ ਜਲਦੀ ਤੁਸੀਂ ਪਿੰਡ ਦੇ ਲਈ ਖਰਚਦੇ ਹੋ।
ਕਿੰਨੀ ਜਲਦੀ ਤੁਸੀਂ ਕੰਮ ਕਰਦੇ ਹੋ ਜੀ, ਕਿੰਨੀ ਜਲਦੀ ਖਰਚਦੇ ਹੋ, ਉਨੀ ਜਲਦੀ ਪੈਸਾ ਹੋਰ ਲੈ ਜਾਓ। ਇਹ ਹੁਣ ਸਰਪੰਚਾਂ ਦੀ ਕਮੀ ਰਹੂਗੀ ਪੈਸਾ ਨਾ ਲੱਗਣ ਤੇ, ਇਹ ਸਰਕਾਰ ਦੀ ਦੋਸ਼ੀ ਨਹੀਂ ਹੈਗੀ। ਜਿੰਨਾ ਮਰਜ਼ੀ ਪੈਸਾ ਲੈ ਜਾਓ, ਉਨਾ ਮਿਲ ਜੂ।
ਠੀਕ ਹੈ।
ਅੱਜ ਸੱਤਰ ਇਕਹੱਤਰ ਪੰਚਾਇਤਾਂ ਨੂੰ ਪੰਜ ਕਰੋੜ ਪੰਜ ਲੱਖ ਉਣਾਸੀ ਹਜ਼ਾਰ ਇੱਕ ਸੌ ਰੁਪਇਆ ਚੈੱਕ ਵੰਡੇ ਗਏ ਆ। ਇਹ ਚੈੱਕ ਪਿੰਡਾਂ ਦੇ ਵਿਕਾਸ ਦੇ ਕੰਮ ਦੇ ਆ। ਇਹ ਬੀਡੀਓ ਸਾਹਿਬ ਆਪਣੀ ਟੀਮ ਨੂੰ ਭੇਜ ਕੇ ਪਹਿਲਾਂ ਵੈਰੀਫਾਈ ਕਰ ਚੁੱਕੇ ਆ। ਇਹ ਜਿੰਨੀ ਜਲਦੀ ਸਰਪੰਚ ਚੈੱਕ ਖਤਮ ਕਰ ਲੈਣਗੇ, ਉਹਨਾਂ ਨੂੰ ਨਵੇਂ ਚੈੱਕ ਅਗਲੇ ਹੋਰ ਆ ਰਹੇ ਆ, ਦਸ ਕਰੋੜ ਤੱਕ ਦੀ ਅਮਾਉਂਟ ਹੋਰ ਆ ਰਹੀ ਹੈ, ਉਹ ਵੀ ਦਿੱਤੀ ਜਾਊਗੀ। ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ, ਮੇਰੇ ਲਈ ਪਿੰਡ ਮਹੱਤਵਪੂਰਨ ਆ, ਪਾਰਟੀ ਨਹੀਂ। ਮੈਂ ਚਾਹੁੰਦੀ ਹਾਂ ਮੇਰੇ ਜਗਰਾਉਂ ਪਿੰਡ, ਜਗਰਾਉਂ ਦੇ ਸਾਰੇ ਪਿੰਡ ਪੰਜਾਬ ਦੇ ਨੰਬਰ ਇੱਕ ਪਿੰਡ ਬਣਨ। ਅਗਲੀ ਵਾਰੀ ਸਰਪੰਚਾਂ ਨੂੰ ਕਹਿ ਦੇਣਾ ਵੀ ਜਿਹੜਾ ਆਪਦਾ ਮਾਡਲ ਪਿੰਡ ਬਣਾਏਗਾ, ਉਹਨੂੰ ਇੱਕ ਐਕਸਟਰਾ ਚੈੱਕ ਦਿੱਤਾ ਜਾਏਗਾ। ਤੇ ਨਾਲ ਦੀ ਨਾਲ ਮੈਂ ਇਹ ਕਹਿੰਦੀ ਹਾਂ, ਪਹਿਲਾਂ ਹੀ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਹਸਪਤਾਲ ਬਣ ਰਹੇ ਆ, ਲਾਇਬ੍ਰੇਰੀਆਂ ਬਣ ਰਹੀਆਂ, ਸੜਕਾਂ ਦੇ ਪ੍ਰੋਜੈਕਟ ਆ, ਨਵੇਂ ਮੰਡੀਕਰਨ ਬੋਰਡ ਨੇ ਪੱਚੀ ਸੜਕਾਂ ਨਵੀਆਂ ਬਣਾਤੀਆਂ। ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਗਰਾਉਂ ਦਾ ਨੁਹਾਰ ਬਦਲੇਗੀ ਤੇ ਨਕਸ਼ਾ ਬਦਲੇਗਾ।
ਮਤਲਬ ਪੰਜਾਬ ਸਰਕਾਰ ਵੱਲੋਂ ਕੋਈ ਕਮੀ ਨਹੀਂ ਹੈ ਜੀ ਗ੍ਰਾਂਟਾਂ ਭੇਜਣ ਚ ਹੁਣ?
ਨਾ ਜੀ ਨਾ, ਕੋਈ ਪੰਜਾਬ ਸਰਕਾਰ ਵੱਲੋਂ ਕਮੀ ਨਹੀਂ। ਇਹ ਤਾਂ ਹੁਣ ਗਿਆਰਾਂ ਸਰਪੰਚਾਇਤਾਂ ਨੂੰ ਚੈੱਕ ਨਹੀਂ ਮਿਲੇ, ਉਹ ਇਸ ਕਰਕੇ ਨਹੀਂ ਮਿਲੇ, ਪਿਛਲੀ ਅਮਾਉਂਟ ਨਹੀਂ ਖਰਚ ਹੋਈ। ਇਹ ਮੈਂ ਇਹਨਾਂ ਸਰਪੰਚਾਂ ਨੂੰ ਵੀ ਬੇਨਤੀ ਕਰਦੀ ਹਾਂ, ਜਿੰਨਾ ਲੈ ਕੇ ਜਾਓਗੇ ਕੱਲ ਤੋਂ ਲੱਗ ਜਾਓ, ਤੁਹਾਡੇ ਯੂਸੀ ਜਿੰਨੀ ਛੇਤੀ ਆ ਜਾਣਗੇ ਨਵਾਂ ਚੈੱਕ ਲੈ ਜਾਓ। ਸਾਡੇ ਚ ਵੱਲੋਂ ਇਹ ਨਹੀਂ ਹੈ ਵੀ ਅਗਲਾ ਦੇਖਾਂਗੇ ਜਾਂ ਕਰਾਂਗੇ। ਅੱਜ ਸ਼ਾਮ ਤੱਕ ਮੈਂ ਗੰਦੇ ਪਾਣੀ ਦੇ, ਸਾਫ਼ ਪਾਣੀ ਦੇ, ਧਰਮਸ਼ਾਲਾ ਦੇ, ਰਸਤਿਆਂ ਦੇ ਚੈੱਕ ਹੋਰ ਦੇਣੇ ਆ। ਇੱਕ ਕਰੋੜ ਤੋਂ ਉੱਪਰ ਦੀ ਅਮਾਉਂਟ ਦੇਣੀ ਹੈ। ਜਿਹੜਾ ਲਿਖਵਾ ਸਕਦਾ ਆਪਦਾ ਕੰਮ ਲਿਖਵਾ ਜੇ, ਲੈ ਜੇ ਪੈਸੇ ਜੀ।
ਮੈਡਮ, ਜਿਹੜੇ ਅੱਜ ਚੈੱਕ ਦਿੱਤੇ ਹੈ।
ਤੇ ਤਕਰੀਬਨ ਜਦ ਬੀਡੀਓ ਸਾਹਿਬ ਨੇ ਸਾਰੇ ਕੰਮ ਪਾਏ ਹੋਏ ਆ, ਜਿਹੜੇ ਜਿਹੜੇ ਉਹਨਾਂ ਨੇ ਕੰਮ ਲਿਖਾਏ ਸੀ, ਮਿਣਤੀਆਂ ਕੀਤੀ।